ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸਤਨਾਮ ਸਿੰਘ ਦੇ ਕੋਲ ਪਹੁੰਚੇ ਹਾਂ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਨਾਗ ਤੁਹਾਨੂੰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ 4 ਵਹਿੜਾਂ ਦੋਸਤੋ ਤੇ ਇੱਕ ਮੱਝ ਹੋਵੇਗੀ। ਪਸ਼ੂ ਵਿੱਚੋਂ ਕੋਈ 1 2 2 ਜਿਹੜੇ ਨਾਗਾ ਬਿਲਕੁਲ ਵਹਿੜਾਂ ਤਾਜ਼ੀਆਂ ਸੂਈਆਂ ਨੇ, ਵਿੱਚ ਕੋਈ ਤੋਕੜ ਗੱਭਣ ਵਹਿੜ ਵੀ ਹੋਈ ਤੇ ਪੂਰੀ ਡਿਟੇਲ ਆ ਉਹ ਬਾਈ ਸਤਨਾਮ ਸਿੰਘ ਤੋਂ ਲੈ ਲਾਂਗੇ। 2 ਸਤੰਬਰ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 6:30 ਵਜੇ ਦਾ ਸਮਾਂ ਹੈ। ਐਨੀਮਲ ਪਸ਼ੂ ਜਿਹੜਾ ਵੀ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਇੱਕ ਫਸਟਲੀ ਰਿਕੁਐਸਟ ਆਪਣੀ ਇਹ ਹੁੰਦੀ ਆ ਵੀ ਤਸੱਲੀ ਆ, ਦੋ ਡੰਗ ਚਵਾਈ ਸੂਏ ਪਸ਼ੂ ਦੀ, ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਸਕਦੇ ਜੇ। ਆਜੋ ਦਿਖਾਉਣੇ ਆ ਪਸ਼ੂ। ਰੇਟ ਪੜਤਾ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਬਾਈ ਸਤਨਾਮ ਦੇ ਜਾਇਜ਼ ਹੀ ਹੁੰਦੇ ਆ। ਨਾਰਮਲ ਥਾਂ ਟਿਕਾਣੇ, ਨਾਰਮਲ ਪਸ਼ੂ ਅੱਡਿਆਂ ਤੋਂ ਜੇਕਰ ਆਪਾਂ ਗੱਲ ਕਰ ਲਈਏ, ਕੰਪੇਅਰ ਕਰ ਲਈਏ ਤੇ ਪਸ਼ੂ ਜਾਇਜ਼ ਮਿਲ ਜਾਂਦੇ ਆ ਤੁਹਾਨੂੰ। ਠੀਕ ਆ, ਅੱਜ ਵੇਖਦੇ ਆ ਕਿਹੜੇ ਕਿਹੜੇ ਪਸ਼ੂ ਕਿੱਦਾਂ ਦੇ ਆਏ ਆ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਠੀਕ ਹੈ ਜੀ।
ਹੋਰ ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਹੋਰ ਭਾਈ ਠੀਕ ਠਾਕ ਜੀ? ਚਲੋ ਅੱਛਾ ਬਾਈ ਸਤਨਾਮ, ਅੱਜ ਪਸ਼ੂ ਆਪਣੇ ਕੋਲ 5 ਵਿਕਾਊ ਆ ਜੀ, ਤੇ ਗਾਵਾਂ 4 ਗਾਵਾਂ ਤੇ ਇੱਕ ਮੱਝ ਆ ਜੀ।
ਹਾਂਜੀ, ਪੰਜ ਆ ਜੀ। ਹਾਂਜੀ, ਮੱਝ ਗੱਭਣ ਆ ਜੀ।
ਅੱਛਾ, ਜਿਹੜੇ ਬਿਲਕੁਲ ਤਾਜ਼ੇ ਸੂਏ ਸਵਾਏ ਦੀ ਗੱਲ ਕਰ ਲਈਏ, 3-4 ਹੈਗੇ ਨਾ? ਤਿੰਨ ਕੁ
ਦੋ ਬਿਲਕੁਲ ਸੂਈਆਂ ਤਾਜ਼ੀਆਂ ਜੀ, ਇੱਕ ਆਹ ਨੂੰ ਲੱਗੇ 5-6 ਦਿਨ ਹੋ ਗਏ, ਇੱਕ ਆਹ ਹੁਣੇ ਸੂਈ ਘੰਟਾ ਕੁ ਹੋਇਆ, ਤੇ ਇੱਕ ਵੱਛੀ ਆਪਣੇ ਕੋਲ ਤੋਕੜ ਗੱਭਣ ਤੇ ਇੱਕ 10-12 ਦਿਨ ਖੜਦੀ, 15।
ਆ ਜੀ। ਇੱਕ 10-12 ਦਿਨ ਲੈਂਦੀ ਆ, ਗੱਭਣ ਇੱਕ ਹੀ ਆ।
ਹਾਂਜੀ, ਗੱਭਣ ਇੱਕ ਹੀ ਹੈ।
ਇੱਕ ਤੋਕੜ ਗੱਭਣ ਮਿਲ ਜੂਗੀ ਅੱਜ, ਤੇ ਦੋ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ, ਦੋ ਤਾਜ਼ੀਆਂ ਜੀ। ਤੇ ਮੱਝ ਮੱਝ ਗੱਭਣ ਤਿਆਰ ਆ ਜੀ।
ਠੀਕ ਹੈ, ਤੇ ਮੱਝ ਦੀ ਕੀ ਕੰਡੀਸ਼ਨ ਹੈ ਜੀ? ਗੱਭਣ ਤਿਆਰ ਮੱਝ ਮਿਲ ਜੂਗੀ।
ਹਾਂਜੀ,
ਲਓ ਵੀ ਦੋਸਤੋ, ਆਜੋ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲੈਂਦੇ ਆ। ਠੀਕ ਹੈ ਜੀ। ਤੇ ਇਹ ਜਿਹੜੀ ਦੋਸਤੋ ਇੱਕ ਵਾਰੀ ਤੁਸੀਂ ਆ ਵੈੜ ਦੇਖ ਲਓ, ਬਿਲਕੁਲ ਤਾਜ਼ੀ ਸੂਈ ਆ। ਆ ਬੱਚਾ ਨਾਲ, ਵੱਛੀ ਹੈਗੀ ਥੱਲੇ, ਬੱਚਾ ਬੱਚਾ ਮਗਰ ਬੱਚਾ, ਤੇ ਕਿਤੇ ਨਾ ਕਿਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਬੱਚਾ ਜੀ। ਹਾਂਜੀ
ਠੀਕ ਹੈ, ਸਾਹੀਵਾਲ ਤੇ ਕੋਈ HF ਦਾ ਕ੍ਰੋਸ ਅੰਗ ਮੰਨ ਸਕਦੇ ਜੇ।
ਹਾਂਜੀ, ਬਾਕੀ ਠੰਡੀ ਬੜੀ ਆ ਜੀ,
ਹਾਈਟ ਕੱਦ ਫੁੱਲ ਵੱਡੀ। ਤੇ ਆਹ ਵੇਖੋ ਜੀ,
ਪੂਰੀ ਫੁੱਲ ਠੰਡੀ, ਜਿੱਦਾਂ ਮਰਜੀ।
ਲਓ ਵੀ ਸੀਲ ਸਾਊ ਪੂਰੀ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਲਓ ਮੋਟਾ ਬਿਲਕੁਲ ਗੋਲ ਥਾਣ, ਤੇ ਆਹ ਥਾਣ ਥੁਣ ਵੇਖੋ ਜੀ।
ਹਾਂਜੀ,
ਅਜੇ ਜਸਟ ਸੂਈ ਆ, ਮੈਨੂੰ ਲੱਗਦਾ ਵੀ ਅੱਧਾ ਘੰਟਾ ਨਹੀਂ ਹੋਇਆ ਨਾ, ਘੰਟਾ ਕੁ ਹੋ ਗਿਆ।
ਇਹ ਸੋਹਣੀ ਘੰਟਾ ਹੋਇਆ ਜੀ।
ਚਲੋ ਘੰਟਾ ਕੁ ਹੋ ਗਿਆ।
ਹਾਂਜੀ,
ਤੇ ਫੇਸ ਮੂੰਹ ਮੱਥੇ ਦੀ ਆ ਤੁਸੀਂ ਵੇਖੋ।
ਉਹ ਥੋੜੀ ਨਾ ਸੂਬੀ ਉਧਰ ਕੇ ਵਸ਼ਿਆ ਜਿਹੜਾ ਕੱਢਦੀ ਰਾਤੀ ਆਈ ਜੀ।
ਹਾਂਜੀ ਹਾਂਜੀ, ਬਾਈ ਦਾ ਵੀ ਥੋੜੀ ਉਧਰ ਕੇ ਸੂਪੀ ਆ। ਠੀਕ ਹੈ, ਪਸ਼ੂ ਜਿਵੇਂ ਕੋਈ ਨਵੀਂ ਥਾਂ ਤੇ ਆ ਕੇ 1 2 3 ਦਿਨ ਪਹਿਲਾਂ ਸੂ ਪੈਂਦਾ, ਤੇ ਉਵੇਂ ਮਤਲਬ ਕਿ 2 ਕੁ ਦਿਨ 3 ਕੁ ਦਿਨ ਪਹਿਲਾਂ ਸੂਪੀ ਆ। ਵੈਸੇ ਹੋਰ ਪਸ਼ੂ ਇੰਨਾ ਵੀ ਥੋੜਾ ਅੜ ਜੇ ਜਾਂ ਮਤਲਬ ਕਿ 2-3 ਦਿਨ ਲੇਟ ਸੂਵੇ ਤਾਂ ਹੋਰ ਬਣ ਥਣ ਜਾਂਦਾ।
ਹਾਂਜੀ, ਨਗਰ ਮਾਰ ਰਾਤ ਸਹੀ ਰਹਿਣੀ ਗਈ, ਇਹ ਹੁਣ ਸੂਈ ਸਹੀ ਕਰਕੇ ਮਾੜੀ ਟਿਕੀ।
ਤੇ ਠੀਕ ਹੈ ਜੀ।
ਠੀਕ ਹੈ।
ਇਹ ਠੰਡੀ ਵੇਖੋ ਜੀ,
ਬਾਕੀ ਸੀਲ ਸਾਊ ਪੂਰੀ ਆ ਤੇ ਥਣ ਥੁਣ ਜਿਹੜਾ ਦੋਸਤੋ ਤੁਸੀਂ ਆ ਵੇਖ ਹੀ ਲੈਣਾ, ਠੀਕ ਹੈ। ਮੁੱਠੀ ਥਣ ਤੇ ਚਵਾਈ ਵੀ ਵੀਰ ਕਹਿੰਦਾ ਵੀ ਪੋਲੀ ਆ, ਠੀਕ ਆ।
ਥਣ ਵੀ ਬਹੁਤ ਸੋਹਣਾ, ਚਵਾਈ ਵੀ ਆਇਆ ਭੋਲ ਦੀ
ਆਹ ਦੇਖੋ, ਤੇ ਜੇਰ ਜੂਰ ਹਜੇ ਪੈ ਜੂਗੀ, ਘੰਟੇ ਡੇਢ ਤੱਕ ਪੈ ਜੂਗੀ।
ਆ ਜੇਰ ਬਸ ਬਹਿ ਗਈ ਤੇ ਪੈ ਹੀ ਜਾਣੀ ਹੈ ਥੋੜੀ ਜੇਰ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਕੀ ਮੁੱਲ ਰਹੂਗਾ ਇਹਦਾ ਜੀ?
ਮੁੱਲ ਵੀਰ ਜੀ ਭਾਵੇਂ ਤਾਂ 50 52 ਕਰ ਲਈਏ, ਆਪਾਂ 45,000 ਦੇ ਵਿੱਚ ਦੇ ਦਾਂਗੇ।
ਹਾਂ, 45,000 ਦੇ।
ਹਾਂਜੀ, ਹਾਂ ਵੱਛੀ ਵੱਡੀ, ਚਲੋ ਦੁੱਧ 14-15 ਕਿਲੋ ਵਾਲੀ ਆ, ਚਲੋ ਆਪਾਂ ਰੋਕਣਾ ਹੀ।
ਠੀਕ ਹੈ ਜੀ। ਆਹ ਠੀਕ ਹੈ ਜੀ, 45,000 ਦੀ ਦੋਸਤੋ ਇਹ ਜਿਹੜੀ ਤੁਹਾਨੂੰ ਆ ਵੱਛੀ ਵੀਰਾਂ ਦਾ ਵਹਿੜ ਮਿਲ ਜੂਗੀ 45 ਦੀ।
ਹਾਂਜੀ,
ਇਹ ਸੂਆ ਦੂਜਾ ਹੀ ਦੱਸਿਆ ਨਾ?
ਦੂਜੇ ਦੂਜੇ ਖਾਸ ਦੂਜੇ।
ਦੂਜੇ ਸੂਬੇ ਖਾਸ ਹੀ ਪਈ ਤਾਂ ਵੀ ਦੂਜੇ ਸੂਬੇ ਆ।
ਹਾਂਜੀ
ਆ ਜਾਓ, ਇਸ ਤੋਂ ਬਾਅਦ ਅਗਲੀ ਜਿਹੜੀ ਤੁਹਾਨੂੰ ਆਹ ਵਹਿੜ ਦਿਖਾਉਣੇ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਨਾਲ ਬੱਚਾ ਤੁਸੀਂ ਆ ਵੇਖ ਲਓ, ਨਾੜੋ ਬੱਚੇ ਦੇ ਨਾਲ ਆ।
ਹਾਂਜੀ, ਇਹਨੂੰ ਹੋ ਗਏ 5-6 ਦਿਨ ਵੱਛੀ ਮਗਰ ਵਿੱਚ। ਹਾਂਜੀ,
ਆਹ ਦੇਖੋ ਜੀ, ਮਗਰ ਇਹਦੇ ਵੱਛੀ ਆ। ਆਹ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਵਹਿੜ ਦਿਖਾਉਣ ਡਿਆ, ਸੂਆ ਇਹ ਕਿੰਨਾ ਮਾਹ ਸੂਈ ਹੈ ਜੀ?
ਸੂਆ ਵੀਰ ਜੀ ਤੀਜਾ ਹੋਊਗਾ, ਉਹ ਤਾਂ ਆਪਾਂ ਨੂੰ ਦੂਜਾ ਦੱਸ ਕੀਤੀ, ਤੀਜਾ ਸੂਆ ਪਾ ਕੇ ਮੰਨ ਲਈਏ।
ਦੂਜਾ ਸੂਆ ਮੰਨ ਕੇ ਮੰਨ ਲਓ ਦੋਸਤੋ ਅੱਗੇ ਦਿੱਤੀ ਸੀ ਦੂਜਾ ਸੂਆ ਕਹਿ ਕੇ, ਪਰ ਤੀਜਾ ਸੂਆ ਮੰਨ ਕੇ ਕੋਈ ਵੀਰ ਅੱਗੇ ਖਰੀਦ ਸਕਦਾ। ਤੇ ਸੂਈ ਤਕਰੀਬਨ 5 ਤੋਂ 6 6 ਦਿਨ ਸਮਾਂ, ਮਗਰ ਵੱਛੀ ਆ।
ਹਾਂਜੀ, ਦੁੱਧ ਹੋਣੇ ਕੋਈ ਭਾਵੇਂ ਕੋਈ ਬੋਲਾ ਕਿੱਲੇ, ਭਾਵੇਂ ਦੁੱਧ ਕਿੱਲੇ, ਟੈਂ ਟੈਂ 13 ਕਿਲੋ ਆ ਜੀ।
ਕਿੰਨਾ ਜੀ? 13।
ਹਾਂਜੀ, ਚੋਣ ਜਾਣ ਸੀਲ ਠੰਡੀ ਬਹੁਤ ਜ਼ਿਆਦਾ,
ਲਓ ਜੀ, 13 ਕਿਲੋ ਬੌਲਾ ਤੁਸੀਂ ਮੰਨ ਸਕਦੇ ਜੇ। ਕੋਈ ਚੌਥੇ ਕੁ ਡੰਗ, ਚੌਥੇ ਕੁ ਦਿਨ ਦੀ ਬਿਲਕੁਲ ਸੂਈ ਆ, ਠੀਕ ਹੈ। ਚੌਥਾ ਦਿਨ ਹੈ ਅੱਜ। ਤੇ ਹਾਈਟ ਕੱਦ ਫੁੱਲ ਵੱਡੀ ਆ, ਵਧੀਆ ਚੰਗੀ ਆ, ਫਾਬਰ ਅਪ ਪੂਰੀ ਆ ਵੈੜ ਦੀ। ਤੇ ਬਾਕੀ ਥਣ ਥੁਣ ਕਾਫੀ ਸੋਹਣੇ ਨਖੇੜ ਦੇ ਵਿੱਚ ਥਣ ਆ, ਵਿੱਥੀ ਬੁੱਥੀ ਕਾਫੀ ਸੋਹਣੀ ਆ ਥਣ ਦੀ। ਆਹ ਦੇਖੋ ਜੀ।
ਠੰਡੀ ਵੀ ਬਹੁਤ ਆ। ਮਾਰਦੀ ਦੁੱਧ ਦਾ ਵੇਖੋ, ਏਦਾਂ ਕੋਈ ਭਾਵੇਂ ਵਰਗਾ ਨਾ ਪਾਈਏ।
ਲਓ ਜੀ, ਮਾਰ ਦੋ ਧਾਰਾਂ ਵੀ ਦੋ ਦੋ ਮਾਰ ਕੇ ਦਿਖਾ ਦਿੰਦੇ ਆ ਜੀ। ਆਹ ਦੇਖੋ, ਆਹ ਦੇਖੋ ਜੀ, ਮੋਟੀ ਹੈ ਧਾਰ ਦੇ ਵਿੱਚ।
ਚਵਾਈ ਬਹੁਤ ਖਾਸ ਲੱਗੀ।
ਆਹ ਦੇਖੋ, ਆਹ ਲਓ ਜੀ, ਠੀਕ ਆ। ਲਓ ਜੀ, ਠੀਕ ਆ, ਨਦੀਆਂ ਵਗਾ ਦਿੰਦੀ ਹੈ ਦੋਸਤੋ, ਵੇਖੋ ਵੇਂਦੇ ਵੇਂਦੇ ਹੈ।
ਹਾਂਜੀ, ਚੋਣ ਬਹੁਤ ਠੰਡੀ ਵੀ ਬੜੀ ਕਰਮ ਵਾਲੀ।
ਤੇ ਆਹ ਦੇਖੋ ਜੀ, ਕਾਫੀ ਸੋਹਣੀ ਆ ਤੇ ਮਗਰ ਬੱਚੀ ਕਾਫੀ ਸੋਹਣੀ ਆ, ਠੀਕ ਆ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਰਹੂਗਾ ਜੀ?
ਮੁੱਲ ਵੀ ਜੀ ਭਾਵੇਂ 45 45 ਕਰੀਏ, ਬਸ 40,000 ਦੇ ਵਿੱਚ ਦੇ ਦਾਂਗੇ।
ਹਾਂ, 40,000 ਦੀ।
ਹਾਂਜੀ,
ਠੀਕ ਆ, ਮੁੱਲ 42 ਕਰਾ ਲਓ। ਹੈਂ,
ਹਾਂ ਮੁੱਲ 45 ਕਰੀਏ, 45 ਕਰੀਏ। ਬਹੁਤ ਚੰਗੀ ਦੁੱਧ 13 ਕਿਲੋ ਕੰਡਿਆਂ ਵਾਲਾ, ਜਿੱਦਾਂ ਮਰਜ਼ੀ ਕੋਈ ਚੋਕੇ ਲਵੇ।
ਲਓ ਜੀ, ਠੀਕ ਆ। ਸੋ ਦੁੱਧ ਚੰਗਾ ਲੈ ਸਕਦੇ ਹੋ ਦੋਸਤੋ।
ਹਾਂਜੀ, ਦੁੱਧ 16-17 ਕਿਲੋ, 16 ਕਿਲੋ 15 16 ਆਰਾਮ ਨਾਲ 16 ਕਰ ਜੂ।
ਲਓ ਜੀ।
ਨਾਲੇ ਮੇਰਾ ਮਤਲਬ ਆ।
ਅੱਛਾ ਭਾਜੀ, ਅਗਲੀ ਇਹ ਗੱਭਣ ਹੈ?
ਹਾਂਜੀ ਵੀਰ ਜੀ, ਇਹ ਮਤਲਬ ਦੂਜੇ ਸੂਈ ਸੂਈ, ਤੀਜੇ ਹਫ਼ਤੇ ਗਾਂ ਗੱਭਣ ਜੇ।
ਹਾਂ, ਤੀਜੇ ਵਾਸਤੇ ਗੱਭਣ।
ਜਰਸੀ, ਹਾਂ ਜਰਸੀ ਆ।
ਆਹਾ, ਠੀਕ ਹੈ, ਜਰਸੀ ਆ ਦੋਸਤੋ।
ਤੇ ਫੇਸ ਉਸ ਵੇਖ ਲਓ।
ਰੰਗ ਬੇਸ਼ੱਕ ਥੋੜ੍ਹਾ ਜਿਹਾ ਤੁਹਾਨੂੰ ਲੱਗੂਗਾ ਜਿਵੇਂ ਵਿੱਚ ਐਰ ਸ਼ਹਿਰ ਦਾ ਮਿਕਸ ਹੋ ਗਿਆ ਹੈ, ਬਾਕੀ ਥੋੜ੍ਹਾ ਕ੍ਰੋਸਿੰਗ ਦੇ ਵਿੱਚ ਕਰੋ ਜਰਸੀ ਦਾ ਪੱਖ ਵਧੇਰੇ ਜੀ।
ਹਾਂਜੀ ਹਾਂਜੀ, ਇਹ ਵੀਰ ਜੀ 7 ਮਹੀਨੇ ਗੱਭਣ ਜੇ ਤੇ 7 ਕਿਲੋ ਇਸ ਵੇਲੇ ਦੁੱਧ ਜੀ।
7 ਕਿਲੋ ਦੁੱਧ ਤੇ 7 ਮਹੀਨੇ ਦੀ ਗੱਭਣ, ਸਿੱਧਾ ਜਿਹਾ ਹਿਸਾਬ ਕਿਤਾਬ ਜੀ।
ਹਾਂਜੀ ਹਾਂਜੀ, ਸਿੱਧੇ ਹਿਸਾਬ ਦਾ।
ਆਹ ਲਓ ਜੀ, ਬਾਕੀ ਠੰਡੀ ਧੀਰੀ ਆ।
ਠੰਡੀ ਬਹੁਤ, ਚੋਣ ਹੀ ਇੱਕ ਨੰਬਰ।
ਆਹ ਵੇਖੋ, ਆਹ ਲਓ ਜੀ, ਆਹ ਮਗਰਲੇ ਥਣ ਵੇਖੋ।
ਹਾਲੇ ਪਸਮਾ ਕੇ ਬਹੁਤ ਚਵਾਈ ਸੋਹਣੀ ਲੱਗਦੀ।
ਇਹ ਤੋਕੜ ਗੱਭਣ ਵੀਰ ਜਿਹੜੇ ਦੋਸਤੋ ਤੁਸੀਂ ਲੱਭਦੇ ਹੋ ਚੀਜ਼, ਉਹਨਾਂ ਲਈ ਆ ਖਾਸ ਤੌਰ ਤੇ।
ਹਾਂਜੀ।
ਨਾਲ 7 ਕਿਲੋ ਦੁੱਧ ਆ, 7 ਕਿਲੋ ਦੁੱਧ ਵੈਸੇ ਬੜਾ।
ਦੁੱਧ ਵੱਛੀ 16-17 ਕਿਲੋ ਭਰਦੀ ਹੁੰਦਾ ਤਾਜੀ।
ਮੱਝ ਦਾ ਦੁੱਧ ਦੋਸਤੋ ਲੈਣਾ ਹੋਵੇ ਤੇ ਕਾਫੀ ਹਜ਼ਾਰਾਂ ਰੁਪਈਏ ਲਾਉਣੇ ਪੈਂਦੇ ਆ।
ਬੰਦੇ ਆਪਣੇ ਨਾਲ ਬੜੇ ਪ੍ਰੇਮ ਵਾਲੇ ਜਿਹਨਾਂ ਲਈ ਆ, 16-17 ਕਿਲੋ ਤਾਜੀ ਦੁੱਧ ਭਰਦੀ।
ਆਹ ਠੀਕ ਹੈ ਜੀ।
ਹਾਂਜੀ।
ਤੇ ਨਾਲ ਹੀ 7 ਮਹੀਨੇ ਦੀ ਗੱਭਣ ਆ, ਕੋਈ ਵੀਰ ਆਪਦਾ ਡਾਕਟਰ ਲੈ ਕੇ ਆ ਸਕਦਾ ਹੈ, ਤਸੱਲੀ ਕਰ ਸਕਦਾ, ਠੀਕ ਹੈ ਜੀ। ਸਾਈ ਬਿਆਨਾ ਕਰਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੇ ਗੱਭਣ ਦੀ, ਕਿਉਂਕਿ ਪਸ਼ੂ ਜਦੋਂ ਕੋਈ 5-7 ਮਹੀਨਿਆਂ ਦੇ ਵਿੱਚ ਹੋਵੇ ਤੇ ਕਿਸੇ ਤਰ੍ਹਾਂ ਦੀ ਕੋਈ ਡਾਊਟ ਨਾ ਰੱਖਿਓ ਮਨ ਦੇ ਵਿੱਚ, ਵੀ ਡਾਕਟਰ ਆਪਣਾ ਨਾਲ ਲੈ ਕੇ ਆਇਓ, ਤਸੱਲੀ ਕਰਿਓ ਪਹਿਲਾਂ।
ਚਲੋ ਜੀ, ਆਪਣੀ ਚੈੱਕ ਪਾਸ ਹੋਈ ਆ, ਆਪਣੀ ਕਿਸੇ ਭੈਣ ਭਰਾ ਨੇ ਕਰਾਉਣੀ ਉਹ ਕਰਵਾ ਸਕਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਅੱਛਾ ਬਾਈ ਸਤਨਾਮ, ਜਦੋਂ ਕਹਿ ਦਿੰਦੇ ਆ ਚਲੋ ਵੀਰ ਤੁਸੀਂ ਤੁਹਾਡਾ ਵਪਾਰ ਦਾ ਕੰਮ ਆ, ਅੱਗੋਂ ਕਹਿ ਦਿੰਦੇ ਆ ਵੀ 7 ਮਹੀਨੇ 6 ਮਹੀਨੇ ਦੇ ਗੱਭਣ, ਉਹ ਬਾਅਦ ਵਿੱਚ ਤੁਸੀਂ ਆਪਦੀ ਚੈੱਕ ਕਰਕੇ ਕਰਦੇ ਜੇ ਤਸੱਲੀ ਵੀ?
ਹਾਂਜੀ ਹਾਂਜੀ। ਆਪਾਂ ਕਰੀ ਦੀ ਹੁਣ, ਆਪਾਂ ਇੱਕ ਦੋ ਡੰਗਰ ਦਿੱਤੇ ਵੀ ਤੇ ਅਗਲੇ ਨੇ ਘਰ ਜਾ ਕੇ ਕਰਵਾਏ, ਆਪਾਂ ਨੂੰ ਕੋਈ ਚੱਕਰ ਨਹੀਂ।
ਕਈ ਵਾਰ ਬਾਈ ਜੀ ਐਂ ਹੁੰਦਾ ਨਾ ਵੀ ਅੱਗੋਂ ਜੋ ਦੱਸਿਆ ਅਗਲੇ ਨੇ 7 ਕਹਿਤਾ, ਆਪਾਂ ਇੱਥੇ ਹੁਣ 7 ਕਹਿਤਾ, ਉੱਥੇ ਮੰਨ ਲਓ ਵੀ 3 ਮਹੀਨੇ ਤੋਂ ਅਗਲਾ ਪਸ਼ੂ 5 ਮਹੀਨੇ ਲੈ ਜੇ, ਸੰਭਾਈ ਪੈ ਜੇ ਅਗਲੇ ਨੂੰ 2 ਮਹੀਨੇ ਵੱਧ।
ਹਾਂਜੀ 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 ਹਾਂਜੀ। ਨਹੀਂ ਨਹੀਂ, ਇੰਨਾ ਫਰਕ ਨਹੀਂ ਪੈਂਦਾ। ਚਲੋ ਇੰਨਾ ਵੀ ਹੁਣ ਅੰਦਰ ਲਿਖੇ ਤੇ ਹੈ ਨਹੀਂਗੇ ਵੀ 2, 4, 10 ਦਿਨਾਂ ਦਾ ਵਾਧਾ ਘਾਟਾ ਹੋ ਸਕਦਾ, ਤੇ ਇਹ ਨਹੀਂਗਾ ਵੀ ਹੁਣ ਮੰਨ ਲਓ 7 ਦੀ 3 ਦੀ ਨਹੀਂ ਹੋ ਸਕਦੀ।
ਹਾਂ ਹਾਂ, ਚਲੋ ਡਾਕਟਰ ਨੂੰ ਵੀ ਚਲੋ ਇਹਨਾਂ ਵੀ ਕੋਈ 8, 10, 15 ਦਿਨਾਂ ਦਾ, ਕੋਈ 10-15 ਦਿਨਾਂ ਦਾ ਡਾਕਟਰ ਚੈੱਕ ਕਰਨ ਦੇ ਵਿੱਚ ਵੀ ਅੱਗਾ ਪਿੱਛਾ ਹੋ ਜਾਂਦਾ, ਬਾਕੀ ਜ਼ਿਆਦਾ ਫਰਕ ਨਹੀਂ ਹੁੰਦਾ ਵੀ ਕੋਈ 2 ਮਹੀਨਿਆਂ ਦਾ ਫਰਕ ਨਹੀਂ ਹੁੰਦਾ।
ਹਾਂਜੀ ਹਾਂਜੀ, ਉਹ ਕੋਈ ਨਹੀਂ ਵੀ ਨਾ ਇਹ ਨਹੀਂ ਵੀ। ਹਾਂਜੀ, ਹੁਣ ਆਪਾਂ 7 ਦੀ ਆਖਤੀ ਆ, ਇੱਥੋਂ ਆਪਾਂ 7 ਦੀ ਆ ਕੇ ਘੱਲ ਦੀ, ਮੁੜ ਕੇ ਅਗਲਾ ਘਰ ਜਾ ਕੇ ਚੈੱਕ ਕਰਾਵੇ, ਉਹ 2 ਢਾਈਆਂ ਨਿਕਲੇ, ਉਹ ਕੰਮ ਨਹੀਂ।
ਹਾਂ
ਚਲੋ ਕੋਈ 10 ਦਿਨ ਘੱਟ 15 ਦੇ ਹੋ ਜਾਊ ਤਾਂ ਨਹੀਂ ਕੋਈ ਕਹਿ ਸਕਦੇ ਵੀ ਉਹ ਡਾਕਟਰ ਤੇ ਡਿਪੈਂਡ ਹੋਣਾ, ਆਪਾਂ ਉਹਦੇ ਬਾਰੇ ਪਤਾ ਕੋਈ ਨਹੀਂਗਾ।
ਹਾਂ, ਇੰਨਾ ਫਰਕ ਨਾ ਪਵੇ। ਬਿਲਕੁਲ ਬਿਲਕੁਲ ਬਿਲਕੁਲ, ਚਲੋ ਉਹ ਤਾਂ ਜੋ ਕਹਿ ਦੇਣਗੇ ਜੀ।
ਹਾਂਜੀ।
ਤੇ ਇਹ ਆਪਾਂ ਕਿੰਨੇ ਕੁ ਦੀ ਦੇ ਦੇਣੀ ਹੈ ਜਿਹੜੀ ਤੋਕੜ ਗੱਭਣ ਇਹ ਬੱਚੀ ਖਾਸ?
ਇਹ ਵੀ ਜੀ ਮੁੱਲ ਤੇ ਭਾਵੇਂ 30 32 ਕਰੀਏਗੇ, 27,000 ਦੀ ਦੇ ਦਾਂਗੇ।
ਹਾਂਜੀ, ਇਹ ਕਿੰਨੇ ਦੀ?
27,000 ਦੀ।
27 ਦੀ।
ਹਾਂਜੀ।
27,000 ਦੀ ਭਰਾਵੋ ਜਿਹੜੀ ਇਹ ਲੈਣ ਦੇਣ ਹੋਊਗਾ, 27,000 ਦੇ ਵਿੱਚ ਦਿੱਤੀ ਜਾਊਗੀ।
ਠੰਡੀ ਬਹੁਤ ਸਾਜ।
ਬਾਕੀ ਥਣ ਥੁਣ ਬਹੁਤ ਸੋਹਣਾ ਵੇਖੋ, ਮੁੱਠੀ ਥਣ, ਕੋਈ ਸ਼ੱਕ ਨਹੀਂ ਗਾ, ਤੇ ਬਿਲਕੁਲ ਐ ਕਹਿ ਦਈਏ ਨਾ ਜਿਵੇਂ ਪੀੜੀ ਦੇ ਪਾਵੇਂ ਵਰਗੇ ਥਣ ਵੀ ਉਹ ਵੇਖੋ, ਵਿਰਲ ਬਹੁਤ ਚੰਗੀ ਹੈ, ਸੋਹਣੀ ਹੈ, ਤੇ ਮੋਟੀ ਵੇਨ ਆ ਜਿਹੜੀ ਦੋਸਤੋ ਮਿਲਕ ਉਹ ਵੀ ਤੁਹਾਨੂੰ ਦਿਖਾਈ ਦੇ ਦੂਗੀ।
ਹਾਂਜੀ। ਵਿਰਲ ਵਿਰਲ ਬਹੁਤ ਸੋਹਣਾ ਲੱਗਾ।
ਸਫਾਈ ਬੜੀ ਹੈ, ਜਿੰਨੀ ਕੁ ਉੱਪਰੋਂ ਸਾਫ਼ ਆ ਓਨੀ ਕੁ ਥੱਲਿਓਂ ਥਣ ਲੇਵੇ ਦੀ ਬੜੀ ਸਫਾਈ।
ਹਾਂਜੀ
ਤੇ ਆਹ ਵੈੜ ਜਿਹੜੀ ਦੋਸਤੋ ਤੋਕੜ ਗੱਭਣ ਆ। ਇਸ ਤੋਂ ਬਾਅਦ ਅਗਲੀ ਤੁਹਾਨੂੰ ਜਿਹੜੀ ਵਿਖਾਉਣੀ ਆ ਇੱਕ ਰੰਗ ਕਾਲੀ ਵੈੜ, ਤੇ ਇਹ ਗੱਭਣ ਆ, ਠੀਕ ਹੈ ਜੀ।
ਹਾਂਜੀ ਵੀਰ ਜੀ, ਇਹ ਗੱਭਣਾਂ ਦੇ ਦਿਨ ਨੇ ਲੈ ਜਾਣੇ ਜੇ 15, ਸੰਗਰਾਂਦ ਤੇ ਦਿਨ ਪੂਰੇ ਆ ਗਾਂ ਦੇ।
ਅੱਛਾ ਜੀ, 15 ਲੈ ਜੂਗੀ।
ਹਾਂਜੀ, 15 ਦੇ। ਠੰਡੀ ਠੁੰਡੀ ਕਰਮ ਵਾਲੀ ਵੇਖੋ ਇੱਧਰ ਵੇਖੋ।
ਲਓ,
ਇਹ ਵੀ ਖਾਣ ਖੂਣ ਬਹੁਤ ਸੋਹਣਾ ਲੱਗਾ, ਗੁੱਲ ਬਣਦੀ ਬੁਣਦੀ ਚੰਗੀ। ਦੁੱਧ ਵੀ ਪਹਿਲੇ ਸੂਏ 13-14 ਕਿਲੋ ਭਰਿਆ ਆ ਪਹਿਲਾਂ ਦੇ, ਦੂਜੇ ਸੂਣਾ ਹੈ ਨੇ।
ਪਹਿਲਣ ਨੇ ਹੁਣ ਬਾਈ ਦੂਜੇ ਸੂ ਹੈ, ਠੀਕ ਹੈ ਜੀ।
ਹਾਂਜੀ, ਦੂਜੇ ਸੂਣਾ। ਚਲੋ ਜੇ ਕੋਈ ਭੈਣ ਭਰਾ 10 ਦਿਨ ਸਾਂਭ ਲੂਗੀ, ਸਾਲ ਉਹਦੇ ਹੈ, ਚਲੋ ਗਾੜੀ ਕਮਾਈ ਵਾਲੀ, ਭਾਵੇਂ ਕੋਈ ਵੇਚ ਵੀ ਲਵੇ 4 ਦਿਨ।
ਜੀ।
ਹਾਂਜੀ
ਸੋ ਜਿੱਦਾਂ ਕਿ ਦੋਸਤੋ ਨੈਕਸਟ ਚਲੋ ਸਮਾਂ ਫਿਲਹਾਲ ਗਰਮੀ ਦਾ ਥੋੜਾ ਜਿਹਾ ਮੌਸਮ ਜਿਹੜਾ ਆਪਾਂ ਕਹਿ ਲਈਏ ਵੀ ਨੇੜ ਆ ਗਿਆ, ਹੁਣ ਅੱਗੇ ਸਿਆਲ ਸਟਾਰਟ ਹੋ ਜਾਣਾ।
ਹਾਂਜੀ। ਉਹਦਾ ਨਾ ਲਾਏ ਪੈ ਗਈ ਆ ਤੋਰਾ ਹੀ ਇੱਕ।
ਠੀਕ ਆ। ਤੇ ਕੱਦ ਕਾਠ ਜਿਹੜਾ ਦੋਸਤੋ ਮੀਡੀਅਮ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ, ਕ੍ਰੋਸ ਜਿਵੇਂ ਥੋੜੀ ਵੈੜ ਕ੍ਰੋਸ ਜਿਵੇਂ ਆਪਾਂ ਸਾਹੀਵਾਲ ਤੇ HF ਦਾ ਤੁਸੀਂ ਕ੍ਰੋਸ ਮੰਨ ਲਿਓ। ਆਹ ਦੇਖੋ ਜੀ, ਹਾਈਟ ਕੱਦ ਸੋਹਣਾ ਹੈ, ਫਾਬਰਾ ਪੂਰੀ ਆ, ਰਾਜੀ ਆ, ਵਜਨ ਲੋਡ ਪੂਰਾ।
ਵਜਨ ਬਹੁਤ ਜ਼ਿਆਦਾ, ਬਾਕੀ ਢਿੱਲਾ ਢਿੱਲਾ ਵੇਖੋ, ਲੜ ਕਿਹੜੇ ਕਿਹੜੇ ਲੱਗੇ।
15 14 14 ਲੀਟਰ ਪਹਿਲਾਂ ਨੇ ਜਿਹੜਾ ਦੁੱਧ ਭਰਿਆ।
ਹਾਂਜੀ,
ਤੇ ਇਸ ਵਾਰ ਵੀ ਜੇਕਰ ਆਪਾਂ ਗੱਲ ਕਰ ਲਈਏ ਕੋਈ 10 ਤੋਂ 15 15 ਦਿਨ ਖਿੱਚ ਕੇ ਲੈ ਕੇ ਜਾਂਦੀ ਪਈ।
ਆ ਦੇਣੇ ਦੇ ਸੰਗਰਾਂਦ ਦੇ ਦਿਨ ਪੂਰੇ, ਮਤਲਬ 15 ਦਿਨ ਤੇ ਆਪਾਂ ਪੱਕੇ ਹੈਗੇ ਨਾ।
ਹਾਂ, ਤੇ ਬਾਈ ਸਤਨਾਮ ਜੀ, ਇਹ ਫਿਰ ਕਿੰਨਾ ਮੁੱਲ ਇਹਦਾ ਰਹੂਗਾ?
ਹਾਂਜੀ ਵੀਰ ਜੀ, ਜੇ ਤੇ ਚਾਰ ਦਿਨ ਡਾਕੇ ਲਈ ਫਿਰ ਤੇ ਆਪਾਂ ਨੂੰ ਪਤਾ ਵੱਛੀ 40,000 ਦੇ ਅੰਦਰ ਬਾਹਰ ਵਿਕਣ ਵਾਲੀ ਆ।
ਹਾਂ ਹਾਂ
ਹੁਣ ਆਪਾਂ ਚਲੋ ਭਾਣਾ ਵੱਛੀ ਲਈ ਆ, ਆਪਾਂ ਰੁਕਣਾ ਦੇ ਦੇਣੀ 27,000 ਦੀ ਵੀ ਦੇ ਦਾਂਗੇ ਜੀ।
ਹਾਂ, 27 ਦੀ।
ਹਾਂਜੀ,
ਤੇ ਸਾਂਭ ਸਰੀ ਇਹਨਾਂ ਵੀ 15 ਕੁ ਦਿਨਾਂ ਦੇ ਵਿੱਚ ਚੀਜ਼ ਤਿਆਰ ਹੋ ਜਾਣੀ।
ਰੁਪਈਆ 10-12 ਹਜ਼ਾਰ ਨੇ ਲਾਉਣਾ ਜੀ, 4 ਦਿਨ ਸਾਂਭੀ ਗਈ ਤੇ ਹੈ ਕਿ ਨਹੀਂ?
ਲਓ ਜੀ,
ਹੁਣ ਗਾੜੀ ਬਾਜ਼ਾਰ ਵੀ ਗਾ ਤੁਹਾਨੂੰ ਪਤਾ ਹੀ ਹੈ।
ਪੂਰੀ ਤਿਆਰੀ ਦੇ ਉੱਤੇ ਪਸ਼ੂ ਜਦੋਂ ਦੋਸਤੋ ਹੋਇਆ ਤੇ ਥਣ ਚੱਡਾ ਬਿਲਕੁਲ ਵੇਖੋਗੇ ਤੁਸੀਂ, ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ ਇਹਨੇ ਪੂਰਾ ਫਸਾ ਲੈਣਾ।
ਹਾਂਜੀ, ਬਾਕੀ ਤਿੱਪਣ ਤੱਪਣ ਵੀ ਨਾ, ਤਿੱਪਣ ਤੱਪਣ ਹੀ ਕਰਮ ਵਾਲੀ ਬਹੁਤ ਜ਼ਿਆਦੀ ਹੈ।
ਅੱਛਾ ਜੀ, ਲਓ ਜੀ, ਆਹ ਵੇਖੋ ਜੀ, ਲਓ ਜੀ, ਆਹ ਬਿਲਕੁਲ ਬਹਿਣੀ ਵਾਲੇ ਪਾਸਿਓਂ ਦੋਸਤੋ ਮਗਰਲਾ ਚੈੱਕ ਕਰਾਇਆ।
ਮਾਰਦੀ ਦੋ ਦੀ
ਇਹ ਅਗਲਾ ਥਣ ਵੇਖੋ, ਇਹ ਉਲਟ ਬਹਿਣੀ ਵਾਲੇ ਪਾਸਿਓਂ ਅਗਲਾ ਥਣ, ਤੇ ਆਹ ਜਿਹੜਾ ਦੋਸਤੋ ਆਹ ਅਗਲਾ ਥਣ ਤੇ ਆਹ ਮਗਰਲਾ ਹੁਣ ਤੁਹਾਨੂੰ ਚੈੱਕ ਕਰਾ ਦਿੰਦੇ।
ਅਗਲਾ
ਆਹ ਦੇਖੋ, ਆਹ ਦੇਖੋ ਜੀ,
ਐ ਪੂਰੀ ਵਰਦੀ ਨਹੀਂ ਹੈਗੀ,
ਬਾਕੀ ਸੀਲ ਪੂਰੀ ਹੈ ਜੀ, ਠੰਡੀ ਪੂਰੀ ਆ, ਕਿਸੇ ਤਰ੍ਹਾਂ ਕੋਈ ਬੰਗਾ ਰੱਸੀ ਪਾਉਣੀ ਆ ਤੁਹਾਡੀ ਆਪਦੀ ਇੱਛਾ, ਬਾਕੀ ਲੋੜ ਨਹੀਂ ਪੈਣੀ।
ਸੀਲ ਬਹੁਤ ਜ਼ਿਆਦੀ। ਹਾਂਜੀ, ਕੋਈ ਚੱਕਰ ਨਹੀਂ, ਆਓ ਆਪਣੀ ਸ਼ਰਧਾ। ਹਾਂਜੀ
ਤੇ ਅੱਜ ਬਹੁਤ ਜਾਇਜ਼ ਰੇਟ ਆ 27,000।
ਹਾਂਜੀ, ਚਲੋ ਆਪਾਂ ਵੀਰ ਜੀ ਰੋਕ ਨਾ ਲਈਏ, ਜੇ 4 ਦਿਨ ਸਾਹਮਣੇ ਪੈ ਗਈ ਫਿਰ ਦੀ ਤੁਹਾਨੂੰ ਪਤਾ ਵੀ ਕਿੰਨੇ ਇੰਨੇ ਦੀ ਦੇਣੀ ਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ,
ਜਦੋਂ ਆਪਾਂ ਨੂੰ ਹੁੰਦਾ ਵੀ ਜਲ ਪਾਣੀ ਮਿਲ ਗਿਆ, ਆਪਾਂ ਹੋਰ ਕੋਈ ਆ ਜਾਊਗੀ, ਇਹ ਚੱਕਰ।
ਸਹੀ ਗੱਲ ਹੈ।
ਹਾਂਜੀ
ਅੱਛਾ ਭਾਈ ਸਤਨਾਮ, ਇੱਕ ਲਾਸਟ ਦੇ ਵਿੱਚ ਇਹ ਗੱਭਣ ਆਪਣੇ ਕੋਲ ਮੱਝ ਆ ਗਈ।
ਹਾਂਜੀ, ਇਹ ਵੀਰ ਜੀ ਮੈਂ ਮਤਲਬ ਇਹਨੇ ਚੌਥੇ ਸੂਏ ਸੁਣਿਆ ਕੀ ਤੇ ਜੇ ਤਿੰਨ ਸੂਏ ਨਾਲ ਸੂਈ ਆ, ਤੇ ਥਾਣੇ ਦਾ ਪਹਿਲੇ ਸੂਏ ਦਾ ਇੱਧਰਲਾ ਨਾ ਮਗਰਲਾ ਬੰਦ ਹੋਇਆ ਵਾ।
ਹਾਂ, ਅੱਛਾ ਜੀ, ਇਹ ਤੁਹਾਨੂੰ ਤਿੰਨ ਥਾਣੀ ਹੈ, ਤਿੰਨ ਹੀ ਹੈ ਨਾ?
ਤਿੰਨ ਥਾਣੇ। ਹਾਂਜੀ, ਮਗਰਲਾ ਥਾਣੇ ਦਾ ਬੰਦ ਹੀ ਆ, ਤਿੰਨ ਥਾਣ ਮਾੜਾ ਗਾੜੀ ਖਲੋ ਵਿਖਾ ਦੀ, ਫਿਰ ਬਾਅਦ ਚ ਫੋਨ ਤੇ ਆਹ ਤਸੱਲੀ ਕਰਾਂ।
ਠੀਕ ਹੈ, ਠੀਕ ਹੈ ਜੀ, ਇਹ ਤਸੱਲੀ ਨਾਲ ਦਿਖਾ ਦਾਂਗੇ।
ਛੋਟੀ ਫੜ ਲਾ, ਛੋਟੀ ਛੋਟੀ।
ਤੇ ਮੱਥਾ ਪੱਲਾ ਦੋਸਤੋ, ਰੰਗ ਢੰਗ ਪੂਰਾ ਮੱਝ ਦਾ ਤੁਹਾਨੂੰ ਦਿਖਾ ਦਿੰਦੇ ਆ।
ਵਜਨ ਵੀ ਪੂਰਾ ਵਾ, ਦੁੱਧ ਹੀ ਮੈਂ ਨਾ ਤਿੰਨਾਂ ਥਾਣਾ 10-11 ਕਿਲੋ ਭਰਦੀ ਜੀ, ਲਾਗੋਂ ਆਪਾਂ ਲਈਏ।
ਵਜਨ ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਤਿੰਨ ਥਣ ਮਤਲਬ ਕਿ ਬਰਾਬਰ ਦੇ ਜਿਹੜੇ ਤਿੱਪਣ ਪੂਰੇ ਆ।
ਆਹ ਤਿੰਨ ਤੇ ਤੁਹਾਨੂੰ ਨਾ ਆਪਾਂ ਤਸੱਲੀ ਕਰਾ ਦੇਣੀ ਆ।
ਲਿਓ ਜੀ, ਤਿੰਨ ਥਣ ਜਿਹੜੇ ਦੋਸਤੋ ਚੱਲਦੇ ਆ, ਤੇ ਪਹਿਲੇ ਸੂਬੇ ਕਈ ਵਾਰ ਕੋਈ ਥਣ ਦੇ ਵਿੱਚ ਫਾਲਟ ਪੈ ਜਾਏ, ਮਸਟੈਟਸ ਹੋ ਜੇ, ਤੇ ਉਹ ਕੋਈ।
ਆਜੋ ਲੱਗੇ ਆਹ ਅਗਲਾ ਜੀ, ਇਧਰ ਕੋਈ ਜੀ ਆਵਾਂ ਦੇ ਭਾਲ ਜੀ ਪੈ ਗਈ। ਠੀਕ ਆ, ਇਹ ਇੱਧਰ ਲੱਗਾ ਆ, ਪਰਲਾ ਅਗਲਾ ਜੀ,
ਇਹ ਅਗਲਾ ਥਣ ਜੀ ਬਹਿਣੀ ਵਾਲਾ, ਠੀਕ ਹੈ ਜੀ। ਆਹ ਉਲਟ ਬਹਿਣੀ ਵਾਲਾ ਅਗਲਾ ਥਣ, ਆਹ ਦੇਖੋ ਜਰਾ, ਠੀਕ ਹੈ, ਆਹ ਦੇਖੋ ਜੀ।
ਇਹ ਦੇਖੋ।
ਕਿਉਂਕਿ ਪਸ਼ੂ ਤਿੱਪਣ ਦੇ ਵਿੱਚ ਤੁਹਾਨੂੰ ਪਤਾ ਨਾਰਮਲੀ ਥੋੜਾ ਬਹੁਤਾ ਕਰਦਾ ਹੀ ਆ, ਤਾਂ ਤੇਪਾ ਤੁਸੀਂ ਆ ਵੇਖ ਸਕਦੇ ਹੋ ਮੋਟਾ ਤਿੱਪਣ ਦੇ ਵਿੱਚ।
ਠੀਕ ਆ ਜੀ, ਐ ਪੋਲੀ ਬਹੁਤ ਜ਼ਿਆਦੀ।
ਆਹ ਮਗਰਲਾ ਥਣ ਵੇਖੋ ਜੀ, ਉਲਟ ਬਹਿਣੀ ਵਾਲਾ, ਤਿੱਪਣ ਦੇ ਵਿੱਚ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ ਦੋਸਤੋ, ਚੰਗੀ ਉਮੀਦ ਕਰ ਸਕਦੇ ਆ।
ਇਹ ਦੇਖ ਲਓ,
ਬਾਕੀ ਆਪਦਾ ਤਸੱਲੀ ਕਰੋ, ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣਾ ਪਸ਼ੂ, ਤਸੱਲੀ ਕਰੋ, ਪਹਿਲੀ ਮੇਨ ਗੱਲ ਆ। ਇਸ ਤਰ੍ਹਾਂ ਬਣਾ ਕੇ ਵੇਖ ਸਕਦੇ ਹੋ।
ਤਿੰਨਾਂ ਥਾਣਾ ਦੀ ਬੇਸ਼ੱਕ ਕੋਈ ਆਪਦੀ ਇੱਥੇ ਆ ਕੇ ਤੇ ਤਾਂ ਵੀ ਕੋਈ ਚੱਕਰ ਨਹੀਂ, ਜੇ ਕੋਈ ਭੈਣ ਭਰਾ ਉਦਾਂ ਮੰਗਾਊ ਤੇ ਆਪਣੀ ਫੁੱਲ ਗਰੰਟੀ ਹੋਊਗੀ।
ਲਓ ਜੀ, ਆਹ ਲਓ ਜੀ, ਆਹ ਦੇਖੋ, ਲਓ ਜੀ, ਆਹ
ਹਾਂਜੀ, ਆ ਵੇਖੋ, ਇੱਕੋ ਜਿੱਕਾ ਬੋਲਾ ਜੀ, ਪੋਲੀ ਕੋਈ ਨਾੜ ਗਿਲਦੀ ਨਹੀਂ। ਉਹਦੇ ਭਾਲ ਜੀ ਪੈ ਗਈ ਤੇ ਮਤਲਬ ਉਦੋਂ ਫਿਰ ਕਈ ਵਾਰ ਮਤਲਬ ਭੁਲੇਖੇ 'ਚ ਰਹਿ ਜਾਂਦਾ, ਤੇ ਉਹ ਭਾਲ ਜੀ ਜੰਮ ਗਈ, ਮੁੜ ਕੇ ਉਦੋਂ ਫਿਰ ਬੰਦ ਹੋ ਗਿਆ।
ਹਾਂ, ਲਓ ਜੀ, ਠੀਕ ਆ।
ਪਹਿਲੇ ਸੂਏ ਦਾ ਬੰਦ ਆ, ਇਥੋਂ ਲਾਗੋਂ ਲਈ ਆਪਾਂ ਮੈਂ।
ਹੌਲੀ ਹੌਲੀ।
ਲਓ ਵੀ ਭਰਾਵੋ, ਬਾਕੀ ਹੈਵੀ ਬੋਡੀ weight ਦੀ ਆ, ਵਜਨ ਲੋਡ ਫੁੱਲ, ਬੜਾ ਫੁੱਲ ਫੁੱਲ ਵਜਨਦਾਰ।
ਲੈ।
ਬਾਈ ਸਤਨਾਮ, ਲੱਤ ਤੋਂ ਮੈਂ ਲੱਤ ਤੋਂ
ਨਹੀਂ, ਉਹ ਉਦਾਂ ਹੀ ਨੌ ਲਾਇਆ ਕਿਤੇ ਵਜ੍ਹਾ ਵਾ।
ਅੱਛਾ,
ਕੋਈ ਉੱਠਣ ਮੈਂ ਚੰਗੀ ਕੋਈ ਗੱਲਬਾਤ ਨਹੀਂ।
ਕਿਸੇ ਪਾਸੇ ਕੋਈ ਦੂਜਾ ਕੋਈ
ਨਾ ਨਾ, ਕੋਈ ਚੱਕਰ ਨਹੀਂ। ਡਾਕਾ ਸੋਚ ਕਰ ਲੈਣੇ ਮਰਾ।
ਆ ਲਓ ਜੀ,
ਹਲੇ ਮੈਂ ਦਿਨ ਪੰਜ ਚਾਰ ਲੈਣੇ, ਬਣੂ ਬਣੂ ਬਹੁਤ ਜੀ।
ਹਾਂ ਆ ਲਓ ਜੀ, ਠੀਕ ਆ ਜੀ। ਬਾਕੀ ਤਿੰਨ ਥਣ ਪੂਰੇ ਚੱਲਦੇ, ਇੱਕ ਥਣ ਦੋਸਤੋ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਬਾਕੀ ਆ ਤੋਰ ਤੋਂ ਤੁਸੀਂ ਵੇਖ ਲਓ, ਕੋਈ ਲੱਤ ਦੀ ਕੋਈ ਚੀਜ਼ ਦੀ ਮੈਨੂੰ ਲੱਗਦਾ ਕੋਈ ਵੈਸੇ ਫਾਲਟ ਨਹੀਂ ਹੈਗਾ, ਪਰ ਬਾਈ ਹੈ
ਆਹ ਉਦਾਂ ਨਾ ਨੌ ਜਾਂ ਵਜ੍ਹਾ ਉਹ ਥੱਲੇ ਥੋੜਾ ਰਗੜਦਾ ਇਹਦਾ।
ਮੈਂ ਲੱਤ ਥੋੜੀ ਮੋੜ ਕੇ ਜੇ ਕਿਵੇਂ ਚੱਲਦੀ ਹੈ।
ਨਹੀਂ ਨਹੀਂ ਨਹੀਂ, ਕੋਈ ਉਹ ਏਦਾਂ ਆਪਣੇ ਕੋਲ ਰਾਤ ਦੀ ਮੈਂ ਆਈ ਆ, ਕੋਈ ਗੱਲਬਾਤ ਨਹੀਂ, ਐ ਬਹਿੰਦੀ ਉੱਠਦੀ ਵਧੀਆ, ਕੋਈ ਚੱਕਰ ਨਹੀਂ।
ਅੱਛਾ ਠੀਕ ਆ। ਤੇ ਇਹਦਾ ਮੁੱਲ ਕੀ ਰਹੂਗਾ ਜੀ ਲੈਣ ਦੇਣ ਦਾ?
ਇਹਦਾ ਮੁੱਲ ਛੋਟਾ ਹੀ ਵੀਰ ਜੀ।
ਅੱਛਾ ਜੀ,
ਮੁੱਲ ਭਾਵੇਂ 50 ਕਰੀਏ, 48 ਕਰੀਏ, ਇਹ ਆਪਾਂ 42,000 ਦੀ ਮੈਂ ਦੇ ਦਾਂਗੇ।
ਹਾਂ, 42,000 ਦੀ, ਠੀਕ ਹੈ ਜੀ।
ਬਿਲਕੁਲ ਜਾਇਜ਼। ਹਾਂਜੀ, ਲਾ ਲਓ ਹਿਸਾਬ, ਮੈਂ ਤਾਂ 50,000 ਦੀ ਵੀ ਵਿਕ ਜਾਂਦੀ ਹੈ। ਚਲੋ ਆਪਾਂ ਭਾਣਾ ਦੀ ਕਰਦੇ।
ਲਓ ਜੀ, ਇਹ 42,000 ਦੀ ਦੋਸਤੋ ਮਿਲ ਜੂਗੀ ਤੁਹਾਨੂੰ, ਠੀਕ ਆ ਮੱਝ।
ਹਾਂ, ਦੁੱਧ ਮੈਂ ਸੇਵਾ ਵਾਲੇ ਕੋਲ ਚਲ ਗਈ ਸੀ, 11-12 ਕਿਲੋ ਦੇ ਗਿਆ, ਡੂਢ ਮਹੀਨੇ ਪੈਸੇ ਪੂਰੇ ਕਰ ਦੇਣੇ ਕਰਮਾਂ ਨੇ।
ਬਿਲਕੁਲ ਬਿਲਕੁਲ। ਤੇ ਅੱਜ ਪਸ਼ੂ ਜਿਹੜੇ ਆ ਦੋਸਤੋ ਆਹ ਤੁਹਾਨੂੰ ਦਿਖਾਤੇ ਆ, 4 ਵਹਿੜਾਂ ਸੀਗੀਆਂ ਜਿਨ੍ਹਾਂ 'ਚ ਬਿਲਕੁਲ 2 ਤਾਜ਼ੀਆਂ ਸੂਈਆਂ ਨੇ, ਇੱਕ ਤੋਕੜ ਗੱਭਣ ਆ, ਉਹ ਵੀ ਬੜੀ ਚੰਗੀ ਵਹਿੜ ਆ, ਵੈਸੇ ਪਸੰਦ ਆਊਗੀ ਤੁਹਾਨੂੰ। ਇੱਕ ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ 15 ਕੁ ਦਿਨ ਚਲੋ ਸਮਾਂ ਲੈਂਦੀ ਆ, ਸਾਂਭ ਸੰਭਾਲ ਜਿਹੜਾ ਵੀਰ ਕਰ ਲੂਗਾ, ਕੋਈ ਦੋ ਪੈਸੇ ਅੱਗੇ ਨਫੇ ਦੇ ਵਿੱਚ ਵੀ ਤੁਸੀਂ ਲੈ ਸਕਦੇ ਜੇ। ਤੇ ਭਾਜੀ ਸਤਨਾਮ ਬੋਲ ਕੇ ਨੰਬਰ।
ਨੰਬਰ ਆਪਣਾ ਵੀਰ ਜੀ 94655 59956।
ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਸਤਨਾਮ, ਪਿੰਡ ਕੈਰੋਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਗ੍ਰੈਂਡ ਕੈਰੋਂ ਤੋਂ ਦੋਸਤੋ ਜਿਹੜੀ ਸੜਕ ਬਿਲਕੁਲ ਆਉਂਦੀ ਆ, ਗ੍ਰੈਂਡ ਕੈਰੋਂ ਪੈਲਸ ਦੇ ਨਾਲੋਂ ਸੜਕ ਮੁੜਦੀ ਆ, ਬਿਲਕੁਲ ਬਾਈ ਸਤਨਾਮ ਸਿੰਘ ਹੋਰਾਂ ਦੀਆਂ ਹਵੇਲੀਆਂ ਤੇ ਘਰ ਤੱਕ ਸੜਕ ਆਉਂਦੀ ਆ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਹੋ, ਉਹ ਵੀ ਤਾਂ।